ਹਾਂਜੀ, ਸਤਿ ਸ਼੍ਰੀ ਅਕਾਲ ਜੀ YouTube ਵਾਲੇ, ਹੋਰ ਸਭ ਠੀਕ ਠਾਕ ਜੀ? ਬਹੁਤ ਪਿਆਰ ਦੇ ਰਹੇ ਹੋ ਤੁਸੀਂ ਸਬਸਕ੍ਰਾਈਬਰ ਆਪਾਂ ਨੂੰ ਸਾਰੇ ਸਭ ਸਾਰੇ ਸਬਸਕ੍ਰਾਈਬਰਾਂ ਲਈ ਅੱਜ ਮਸ਼ੀਨ ਦੀ ਰਿਪੇਅਰ ਵਾਸਤੇ ਦੱਸਦੇ ਹਾਂ ਤੁਹਾਨੂੰ ਕੁਛ ਵੀ ਗਾਜ ਉੱਚਾ ਹੋ ਜਾਵੇ ਜਾਂ ਨੀਵਾਂ ਹੋ ਜਾਵੇ, ਉਹਨੂੰ ਕਿਵੇਂ ਸੈੱਟ ਕਰਨਾ ਆਪਾਂ ਨੇ। ਠੀਕ ਹੈ ਜੀ, ਇਹ ਰੈਲਸਨ ਦੀ ਮਸ਼ੀਨ ਆ ਪਫ ਇੱਕ ਸੌ ਤੀਹ। ਇਹਦਾ ਗਜ਼ ਜੋ ਵੀ ਕਢਾਈ ਵਾਲੀ ਮਸ਼ੀਨ ਦਾ ਤੁਹਾਡਾ ਗਜ਼ ਆ ਉੱਚਾ ਹੋ ਜਾਂਦਾ ਜਾਂ ਨੀਵਾਂ ਹੋ ਜਾਂਦਾ, ਉਹਨੂੰ ਚੈੱਕ ਕਿਵੇਂ ਕਰਨਾ ਤੁਸੀਂ? ਸਭ ਤੋਂ ਪਹਿਲਾਂ ਤਾਂ ਦੋ ਉਂਗਲਾਂ ਲੈਣੀਆਂ ਨੇ ਆਪਣੀਆਂ, ਉਹਦੇ ਨਾਲ ਹਲਕੇ ਜਿਹੇ ਟੱਚ ਹੋਣੇ ਚਾਹੀਦੇ ਨੇ। ਕਰੀ ਨੇੜੇ ਨੂੰ ਆ ਦੇਖ, ਇਹਦੇ ਵਿੱਚ ਬਹੁਤ ਫਰਕ ਆ। ਇਹ ਤੁਹਾਡੀਆਂ ਟੱਚ ਨਹੀਂ ਹੁੰਦੀ, ਇਹ ਵੀ ਉੱਚਾ ਹੋ ਗਿਆ। ਇਹਨੂੰ ਹੁਣ ਨੀਵਾਂ ਕਿਵੇਂ ਕਰਨਾ ਇਹ ਤੁਹਾਨੂੰ ਦੱਸਦੇ ਆ। ਜਾਂ ਫਿਰ ਇੱਕ ਹੋਰ ਚੀਜ਼ ਆ, ਤੁਸੀਂ ਡੱਬੀ ਕੱਢਣੀ ਆ ਮਸ਼ੀਨ ਦੀ, ਠੀਕ ਹੈ ਜੀ, ਉਹ ਆਪਾਂ ਨੇ ਇਹਦੇ ਵਿੱਚ ਕੱਢਣੀ ਆ ਐਂ ਕਰਕੇ ਜੀ ਆਸਾਨੀ ਨਾਲ। ਆਹ ਚੈੱਕ ਕਰ ਲਓ ਵੀ ਇਹ ਬਹੁਤ ਉੱਚੀ ਆ, ਦੇਖੋ ਹੁਣ ਇਹ 'ਚ ਇੰਨਾ ਫਾਸਲਾ ਪੇਸ਼ਵਾਜ਼, ਇਹਦੇ ਵਿੱਚ ਜ਼ਮੀਨ ਹਵਾ ਹਵਾ ਬਾਲ ਜਿੰਨਾ ਹੀ ਫਾਸਲਾ ਹੋਣਾ ਚਾਹੀਦਾ ਵੀ ਜਿਸ ਤਰ੍ਹਾਂ ਸੈੱਟ ਹੋ ਜਾਵੇ। ਇਹ ਗੱਜ ਹੁਣ ਉੱਚਾ ਆਪਣਾ, ਇਹਨੂੰ ਸੈੱਟ ਕਰਨਾ। ਉਹਦੇ ਵਾਸਤੇ ਆਪਾਂ ਨਟ ਖੋਲਾਂਗੇ ਇਹਦਾ। ਇਹ ਆਹ ਪੇਚਕਸ ਨਾਲ ਖੋਲ੍ਹਣਾ, ਛੋਟੇ ਪੇਚਕਸ ਨਾਲ ਧਿਆਨ ਰੱਖਿਓ। ਤੇ ਇੱਥੋਂ ਖੋਲ੍ਹਣਾ ਜੀ, ਇਹ ਇਹਦੇ ਵਿੱਚ ਹੈ ਇਹਦੇ ਨਟ। ਆਹ ਜਿਹੜੀ ਚੀਜ਼ ਆ ਰਹੀ ਹੈ ਨਾ, ਇਹਦੇ ਵਿੱਚ ਗਲੀ ਹੋਊਗੀ, ਉਹਦੇ ਵਿੱਚ ਨਟ ਲੱਗਿਆ ਹੁੰਦਾ। ਉੱਥੋਂ ਆਪਣੇ ਨਟ ਖੋਲ੍ਹ ਕੇ ਗੱਜ ਸੈੱਟ ਕਰ ਦੇਣਾ ਇਹਦਾ। ਤੇ ਲਓ ਜੀ, ਆਹ ਇੰਨਾ ਉੱਚਾ ਹੋ ਗਿਆ ਸੀਗਾ ਇਹ ਆਪਣਾ। ਲਓ ਜੀ, ਇਹ 'ਚ ਹਲਕਾ ਜਿਹਾ ਦਬਾਅ ਰੱਖਣਾ ਆਪਾਂ ਨੇ ਵਾਲ ਜਿੰਨੇ ਵੀ, ਜ਼ਿਆਦਾ ਨਹੀਂ ਰੱਖਣਾ ਹੈਗਾ। ਇਹ ਇੱਥੇ ਕੱਸ ਦੇਣਾ ਜੀ ਆਪਾਂ ਚੁੱਪ ਕਰਕੇ। ਲਓ ਜੀ, ਇਹ ਇੰਨਾ ਕੁ ਕੰਮ ਆ ਜੀ। ਇਹ ਆਪਣਾ ਮਸ਼ੀਨ ਦਾ ਗਜ਼ ਸੈੱਟ ਹੋ ਗਿਆ। ਤੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।